ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ, welcome back. ਸਵਾਗਤ ਹੈ ਸਾਡੀ ਇੱਕ ਹੋਰ ਨਵੀਂ video ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਚ ਹੋਵੋਗੇ। ਸਤਿ ਸ਼੍ਰੀ ਅਕਾਲ ਜੀ, ਦੁਬਾਰਾ ਤੋਂ ਸਵਾਗਤ ਹੈ ਸਾਡਾ video ਦੇ ਵਿੱਚ। ਜੋ ਤੁਸੀਂ ਸਮਾਨ ਪਹਿਲਾਂ ਦੇਖਿਆਗਾ ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ, ਤੇ ਅੱਜ ਦਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ healthy drink. ਇਹ drink ਹੈ ਜੀ, ਇਹ drink ਪੀਣ ਨਾਲ ਤੁਸੀਂ ਤੁਹਾਨੂੰ ਕਿਸੇ ਵੀ ਮਲਟੀਵਿਟਾਮਿਨ ਦੀ ਲੋੜ ਨਹੀਂ ਹੈ ਜੇ ਤੁਸੀਂ ਆਪਣੀ ਡਾਈਟ ਦੇ ਵਿੱਚ ਡੇਲੀ ਇਹ drink ਨੂੰ ਐਡ ਕਰਦੇ ਆ। ਇਹਦੇ ਵਿੱਚ ਹੈਗੇ ਆ ਜੀ ਅੰਜੀਰ, ਅਖਰੋਟ, ਸੌਗੀ, ਕਾਜੂ ਤੇ ਬਦਾਮ। ਇਹ ਹੈਗੇ ਆ ਸਨਫਲਾਵਰ ਤੇ ਪੰਪਕਿਨ ਸੀਡਸ। ਦੋਨਾਂ ਨੂੰ ਮਿਕਸ ਕਰ ਲਿਆ ਆਪਾਂ। ਪੰਜ ਪੰਜ ਲੈਣੀ ਹੈ, ਇਹਨਾਂ ਦੀ ਕੁਆਂਟੀਟੀ ਲੈਣੀ ਹੈ ਆਪਾਂ ਨੇ। ਪੰਜ ਆਪਾਂ ਅੰਜੀਰ ਲੈ ਲਈਆਂ, ਪੰਜ ਆਪਾਂ ਲੈਣੇ ਆ ਅਖਰੋਟ, ਪੰਜ ਲੈਣੇ ਆਪਾਂ ਕਾਜੂ ਤੇ ਬਦਾਮ, ਤੇ ਪੰਜ ਤੋਂ ਸੱਤ ਹੀ ਆਪਾਂ ਲੈਣੀ ਆ ਸੌਗੀ, ਤੇ ਪੰਜ ਤੋਂ ਸੱਤ ਹੀ ਆਪਾਂ ਇਹ ਲੈਣੇ ਆ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਓਵਰਨਾਈਟ ਸੋਕ ਕਰਕੇ ਰੱਖਣਾ, ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾਗਾ ਤੇ ਫਿਰ ਇਹ ਫੁੱਲ ਜਾਣਗੀਆਂ, ਮੀਨਸ ਭਿੱਜ ਜਾਣਗੀਆਂ ਚੰਗੀ ਤਰ੍ਹਾਂ। ਉਹ ਮੈਂ ਤੁਹਾਨੂੰ ਦਿਖਾਉਂਦੀ ਆ ਭਿੱਜਣ ਤੋਂ ਬਾਅਦ। ਮੈਂ ਇਹ ਰਾਤ ਭਿਉਂ ਕੇ ਰੱਖੀਆਂ ਸੀ, ਭਿੱਜਣ ਤੋਂ ਬਾਅਦ ਇਦਾਂ ਹੋ ਜਾਣਗੀਆਂ ਇਹ ਸਾਰੀਆਂ, ਤੇ ਇਹਨਾਂ ਦੀ ਆਪਾਂ ਕਰਾਂਗੇ drink ਰੈਡੀ। ਆਜੋ ਜੀ, ਬਣਾ ਦਿਖਾਉਂਦੀ ਹਾਂ। ਮੇਰੇ ਕਹਿਣ ਤੇ ਤੁਸੀਂ ਇਹ drink ਜ਼ਰੂਰ ਐਡ ਕਰਿਓ ਡੇਲੀ ਆਪਣੀ ਰੂਟੀਨ ਦੇ ਵਿੱਚ, ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਉਹਨਾਂ ਦੇ ਦਿਮਾਗ ਦਾ ਵਿਕਾਸ ਹੋਊਗਾ। ਤੇ ਦਿਮਾਗ ਬੱਚਿਆਂ ਨੂੰ ਪੜ੍ਹਨ ਦੀ ਬਹੁਤ ਲੋੜ ਆ, ਹੁਣ ਪੇਪਰ ਚੱਲ ਰਹੇ ਆ ਤਾਂ ਉਹਨਾਂ ਵਾਸਤੇ ਬੈਸਟ ਆ। ਪੇਪਰਾਂ ਦੇ ਦਿਨਾਂ ਵਿੱਚ ਮੈਂ ਹਮੇਸ਼ਾ ਹੀ ਦਿੰਦੀ ਆ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਤੇ ਤੁਸੀਂ ਵੱਡੇ ਵੀ ਲੈ ਸਕਦੇ ਹੋ, ਤੁਹਾਡੀ ਜੇ ਬੈਕ ਪੇਨ ਦੀ ਪ੍ਰੋਬਲਮ ਆ ਤਾਂ ਉਹ ਵੀ ਬਹੁਤ ਜਲਦ ਠੀਕ ਹੋਊਗੀ ਅਗਰ ਤੁਸੀਂ ਰੈਗੂਲਰ ਲੈਂਦੇ ਆ ਤਾਂ। ਆਜੋ ਬਣਾਉਂਦੇ ਆਪਾਂ। ਲੋ ਜੀ, ਆਪਾਂ ਇੱਕ ਲੈ ਲਿਆ ਮਿਕਸੀ ਦਾ ਜਾਰ ਤੇ ਇਹਦੇ ਵਿੱਚ ਐਡ ਕਰਾਂਗੇ ਇੱਕ ਕੱਪ ਦੁੱਧ ਤੇ ਜਿਹੜੇ ਆਪਾਂ ਓਵਰਨਾਈਟ ਸੋਕ ਕੀਤੇ ਆ ਡਰਾਈ ਫਰੂਟਸ। ਇਹਦੇ ਵਿੱਚ ਤੁਸੀਂ ਦੋ ਬਨਾਨਾਸ ਡਾਲਣੇ ਆ, ਤੁਸੀਂ ਆਪਦੇ ਅਕੋਰਡਿੰਗ ਇੱਕ ਵੀ ਡਾਲ ਸਕਦੇ ਹੋ, ਇਕੱਲੇ ਦੁੱਧ ਦੇ ਵਿੱਚ ਵੀ ਬਣਾ ਸਕਦੇ ਆ, ਪਰ ਮੈਂ ਬੱਚਿਆਂ ਨੂੰ ਪ੍ਰੋਟੀਨ ਵਾਸਤੇ ਇਹਦੇ ਵਿੱਚ ਬਨਾਨਾ ਵੀ ਐਡ ਕਰਦੀ ਆ। ਇਹਦੇ ਨਾਲ ਬੱਚਿਆਂ ਨੂੰ ਪ੍ਰੋਟੀਨ ਵਧੀਆ ਮਿਲਦਾ। ਤੇ ਨੈਕਸਟ ਆਪਾਂ ਇਹਦੇ ਵਿੱਚ ਡਾਲਾਂਗੇ ਇਹ ਗੁੜ। ਖੰਡ ਨਹੀਂ ਪਾਉਣੀ ਆਪਾਂ, ਇਹਦੇ ਵਿੱਚ ਪਾਵਾਂਗੇ ਗੁੜ। ਗੁੜ ਵੀ ਪਾ ਸਕਦੇ ਹੋ ਤੁਸੀਂ ਤੇ ਖੰਜੂਰ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਸ਼ੇਕ। ਲਓ ਜੀ, ਸ਼ੇਕ ਆਪਣਾ ਰੈਡੀ ਆ ਬਣ ਕੇ। ਲਓ ਜੀ, ਸ਼ੇਕ ਆਪਣਾ ਬਣ ਕੇ ਰੈਡੀ ਆ, ਇੱਕਦਮ healthy healthy drink. ਜੇ ਤੁਸੀਂ ਇਹ drink ਨੂੰ ਡੇਲੀ ਐਡ ਕਰੋ ਮਾਰਨਿੰਗ ਮਾਰਨਿੰਗ, ਤੇ ਤੁਹਾਨੂੰ ਕਿਸੇ ਵੀ ਮਲਟੀਵਿਟਾਮਿਨ ਦੀ ਲੋੜ ਨਹੀਂ, ਕਿਸੇ ਵੀ ਮੈਡੀਸਨ ਦੀ ਲੋੜ ਨਹੀਂ, ਕਿਸੇ ਵੀ ਪੇਨ ਕਿਲਰ ਦੀ ਲੋੜ ਨਹੀਂ, ਤੁਹਾਡਾ ਸਾਰਾ ਕੁਝ ਛੁੱਟ ਜੂਗਾ ਸਿਰਫ ਇੱਕ ਗਲਾਸ healthy ਸ਼ੇਕ ਨਾਲ।
ਲਓ ਜੀ, ਪੀਓ, ਤੁਹਾਡੇ ਸਾਰਿਆਂ ਵਾਸਤੇ ਮੈਂਨੇ ਬਣਾਤੀ ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਪਿਆਇਓ। Thank you.